ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਿਮਰੋ ਸਿਮਰ ਸਿਮਰ ਸੁਖ ਪਾਵਹੁ, ਸਾਸ ਸਾਸ ਸਮਾਲੇ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨਾਵਾ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਿਹ ਸਿਮਰਤ ਗਨਕਾ ਸੀ ਉਧਰੀ, ਤਾ ਕੋ ਜਸ ਉਰ ਧਾਰੋ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਿਹ ਸਿਮਰਤ ਗਨਕਾ ਸੀ ਉਧਰੀ, ਤਾ ਕੋ ਜਸ ਉਰ ਧਾਰੋ। ਰਹਾਉ। ਅਟਲ ਭਇਓ ਤ੍ਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਧ ਕੋ ਸੁਆਮੀ, ਤੈਂ ਕਾਹੀ ਬਿਸਰਾਇਆ। ਜਬ ਹੀ ਸਰਣ ਗਈ ਕਿਰਪਾ ਨਿਧ, ਗਜ ਗਰਾਹ ਤੇ ਛੂਟਾ। ਮਹਿਮਾ ਨਾਮ ਕਹਾ ਲਉ ਵਰਨਾ, ਰਾਮ ਕਹਿਤ ਬੰਧਨ ਤੇ ਟੂਟਾ। ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹੀ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਪੇ ਉਤਰਹਿ ਪਾਰਾ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੀ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਪੇ ਉਤਰਹਿ ਪਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ, ਉਹਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 632 ਅੰਗ ਦੇ ਉੱਤੇ ਸੁਭਾਇਮਾਨ ਸੋਰਠ ਮਹੱਲਾ ਨਾਵਾ, ਸੋਰਠ ਰਾਗ ਦੇ ਵਿੱਚ ਮਹੱਲਾ ਨਾਵਾ ਤੋਂ ਭਾਵ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਾਰੇ ਪਾਸੇ ਘੁੰਮ ਕੇ ਵੇਖਿਆ ਕਿ ਜਿਹੜੇ ਮਾੜੇ ਲੋਕ ਨੇ ਨਾ, ਮਾੜੇ ਜਿੰਨੇ ਵੀ ਮਾੜੇ ਹੈ, ਕਹਿੰਦੇ ਉਹ ਇੱਕ ਵਾਰੀ ਗੁਰੂ ਦੇ ਨਾਲ ਆਪਣਾ ਮਨ ਜੋੜ ਲੈਣ, ਕਹਿੰਦੇ ਉਹਨਾਂ ਦੇ ਵੀ ਫਿਰ ਸੋਭਾ ਹੋਣ ਲੱਗ ਜਾਣੀ ਹੈ। ਕਹਿੰਦੇ ਮਨ ਜੋੜਨਾ ਪੈਣਾ। ਪਰ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਮਨ ਨੂੰ ਸੰਬੋਧਨ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ ਕਿ ਆ ਜਿਹੜੇ ਪਰਮਾਤਮਾ ਦੀ ਸ਼ਰਨ ਹੈ, ਪ੍ਰਭੂ ਦੀ ਸ਼ਰਨ ਹੈ, ਇਹਦੇ ਵਿੱਚ ਆ ਜਾਓ। ਜਿੱਥੇ ਵੀ ਸਤਸੰਗਤ ਹੋ ਰਹੀ ਹੈ ਉਹਦੇ ਵਿੱਚ ਬੈਠਣਾ ਜ਼ਰੂਰੀ ਹੈ। ਕਹਿੰਦੇ ਸਤਸੰਗਤ ਦੇ ਵਿੱਚੋਂ ਹੀ ਸਾਨੂੰ ਬੜਾ ਕੁਝ ਮਿਲਦਾ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਕਹਿੰਦੇ ਸੰਗਤ ਦੇ ਵਿੱਚ ਪਰਮਾਤਮਾ ਵਸਦਾ, ਰੱਬ ਵਸਦਾ। ਕਹਿੰਦੇ ਉਹ ਸ਼ਰਨ ਦੇ ਵਿੱਚ, ਪ੍ਰਭੂ ਦੀ ਸ਼ਰਨ ਦੇ ਵਿੱਚ ਆ ਜਾਓ। ਕਹਿੰਦੇ ਪੁੱਛਣ ਵਾਲਿਆਂ ਨੇ ਆਖਿਆ, ਸੱਚੇ ਪਾਤਸ਼ਾਹ ਜੇ ਸ਼ਰਨ ਚ ਆ ਜਾਂਗੇ ਫਿਰ ਹੋਣਾ ਕੀ ਹੈ ਉਹਦੇ ਨਾਲ, ਸਾਡਾ ਕੋਈ ਸਵਰ ਜਾਣਾ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਦਾਹਰਨਾਂ ਦਿੰਦੇ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਜਿਹ ਸਿਮਰਤ ਗਨਕਾ ਸੇ ਉਧਰੇ ਤਾ ਕੋ ਜਸ ਉਰ ਧਾਰੋ। ਕਹਿੰਦੇ ਜਿਹੜੀ ਗਨਕਾ ਸੀ ਨਾ, ਉਹ ਦਿਨ ਰਾਤ ਮਾੜਾ ਕਰਮ ਕਰਦੇ ਸੀ, ਪਰ ਕਹਿੰਦੇ ਉਹ ਇੱਕ ਦਿਨ ਪਰਮਾਤਮਾ ਦੇ ਵਿੱਚ ਅਭੇਦ ਹੋ ਗਈ। ਅਭੇਦ ਕਿਵੇਂ ਹੋਏ? ਭਾਵ ਕਿ ਉਹਨੇ ਰਾਮ ਰਾਮ ਕਹਿਣਾ ਸ਼ੁਰੂ ਕਰਤਾ। ਰਾਮ ਰਾਮ ਕਹਿਣਾ ਸ਼ੁਰੂ ਤਾਂ ਕੀਤਾ, ਉਹਦੇ ਵਾੜੇ ਦੇ ਵਿੱਚ ਕਹਿੰਦੇ ਇੱਕ ਮਹਾਤਮਾ ਆਏ। ਉਹ ਮਹਾਤਮਾ ਨੇ ਆਖਿਆ, ਧੀਏ ਆ ਮਾੜੇ ਕੰਮਾਂ ਨੂੰ ਛੱਡ ਦੇ, ਆ ਚੰਗੇ ਕੰਮ ਕਰ ਲੈ, ਵਾਹਿਗੁਰੂ ਦਾ ਨਾਮ ਜਪਿਆ ਕਰ। ਉਹਨੇ ਆਖਿਆ, ਬਾਬਾ ਮੇਰੇ ਕੋਲੇ ਸਮਾਂ ਨਹੀਂ ਹੈ, ਮੈਂ ਇਹ ਕੰਮ ਨਹੀਂ ਕਰ ਸਕਦੀ, ਮੈਂ ਵਾਹਿਗੁਰੂ ਕਹਿ ਨਹੀਂ ਸਕਦੀ। ਜਦੋਂ ਅਸੀਂ ਮਾੜਿਆਂ ਕੰਮਾਂ 'ਚ ਖੱਚਤ ਹੁੰਨੇ ਆ ਉਦੋਂ ਵਾਹਿਗੁਰੂ ਕਹਿਣਾ ਬੜਾ ਔਖਾ ਲੱਗਦਾ ਜੀ। ਪਰ ਜਦੋਂ ਕਿਤੇ ਕਿਰਪਾ ਹੋ ਜੇ ਗੁਰੂ ਦੀ, ਫਿਰ ਅੰਦਰ ਦਿਨ ਰਾਤ ਵੀ ਉਹ ਵਾਹਿਗੁਰੂ ਦਾ ਸਿਮਰਨ ਚੱਲ ਪੈਂਦਾ। ਉਹ ਮਹਾਤਮਾ ਨੇ ਆਖਿਆ, ਜੇ ਤੂੰ ਨਾਮ ਨਹੀਂ ਜਪ ਸਕਦੀ, ਆ ਤੋਤਾ ਲੈ ਲੈ ਮੇਰੇ ਤੋਂ, ਇਹਦਾ ਨਾਮ ਹੈ ਰਾਮ, ਇਹਨੂੰ ਰਾਮ ਰਾਮ ਕਹਿ ਕੇ ਚੂਰੀ ਖਵਾ ਦਿਆ ਕਰ। ਬਸ ਰਾਮ ਰਾਮ ਕਹਿੰਦੀ ਕਹਿੰਦੀ ਇੱਕ ਦਿਨ ਰਾਮ ਦੇ ਵਿੱਚ ਅਭੇਦ ਹੋ ਗਈ। ਗੁਰੂ ਸਾਹਿਬ ਕਹਿੰਦੇ, ਜਿਹ ਸਿਮਰਤ ਗਨਕਾ ਸੀ ਉਧਰੇ, ਕਹਿੰਦੇ ਉਹਦਾ ਵੀ ਪਾਰ ਉਤਾਰਾ ਹੋ ਗਿਆ। ਤਾ ਕੋ ਜਸ ਉਰ ਧਾਰੋ। ਕਹਿੰਦੇ ਤੁਸੀਂ ਵੀ ਉਸ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਪੱਕਾ ਕਰ ਲਓ। ਕਹਿੰਦੇ ਜਿਹੜੇ ਨਾਮ ਨੂੰ ਸਿਮਰ ਕੇ ਗਨਕਾ ਵੀ ਤਰ ਗਏ, ਕਹਿੰਦੇ ਫਿਰ ਤੁਸੀਂ ਵੀ ਤਰ ਸਕਦੇ ਹੋ।
ਕੋਈ ਵੀ ਐਸਾ ਇਨਸਾਨ ਨਹੀਂ ਹੈ ਜਿਹੜਾ ਪਰਮਾਤਮਾ ਦੇ ਵਿੱਚ ਅਭੇਦ ਨਾ ਹੋ ਸਕੇ, ਪਰ ਉਹਨੂੰ ਮਿਹਨਤ ਕਰਨੀ ਪੈਣੀ ਹੈ। ਰਹਾਓ, ਰਹਾਓ ਦਾ ਭਾਵ ਕਿ ਠਹਿਰਾਓ। ਠਹਿਰਾਓ ਤੋਂ ਮਤਲਬ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਅੱਗੇ ਗੁਰੂ ਸਾਹਿਬ ਕਹਿੰਦੇ, ਅਟਲ ਭਇਓ ਧਰੂ ਜਾ ਕੇ ਸਿਮਰਨ, ਅਰ ਨਿਰਭੈ ਪਦ ਪਾਇਆ। ਇੱਥੇ ਧਰੂ ਦੀ ਗੱਲ ਕਰਦੇ ਆ। ਧਰੂ ਜਿਹੜਾ ਸੀ, ਉਹਦੇ ਪਿਤਾ ਨੇ ਵਿਆਹ ਕਰਵਾ ਲਿਆ ਸੀ। ਉੱਥੇ ਕਹਿੰਦੇ ਉਹ ਰਾਜ ਭਾਗ ਮੰਗਦਾ ਸੀ ਕਿ ਮੈਨੂੰ ਵੀ ਰਾਜ ਭਾਗ ਮਿਲੇ। ਕਿਸ ਉਦਮ ਤੇ ਰਾਜ ਮਿਲੇ ਸ਼ਤਰੂ ਤੇ ਸਭ ਹੋਵਨ ਮੀਤਾ। ਭਾਈ ਗੁਰਦਾਸ ਸਾਹਿਬ ਕਹਿੰਦੇ ਕਿਸ ਉਦਮ ਤੇ, ਕਿਹੜਾ ਉਹ ਤਰੀਕਾ ਜਿਹਦੇ ਨਾਲ ਮੈਨੂੰ ਰਾਜ ਭਾਗ ਮਿਲ ਜੇ, ਜਿਹਦੇ ਨਾਲ ਮੇਰੇ ਦੁਸ਼ਮਣ ਜਿਹੜੇ ਮਿੱਤਰ ਬਣ ਜਾਣ। ਧਰੂ ਦੇ ਬਾਬਤ ਭਾਈ ਗੁਰਦਾਸ ਜੀ ਨੇ ਲਿਖਿਆ। ਕਹਿੰਦੇ ਫਿਰ ਉਹ ਸਿਮਰਨ ਕਰਨ ਵਾਸਤੇ ਜੰਗਲਾਂ 'ਚ ਚਲਿਆ ਗਿਆ, ਬਾਹਰ ਚਲਿਆ ਗਿਆ। ਪਰ ਕਹਿੰਦੇ ਉਹ ਬਾਹਰ ਐਸਾ ਗਿਆ, ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ, ਉਹਦਾ ਨਾਮ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੋ ਗਿਆ। ਕਿਸ ਤਰ੍ਹਾਂ ਦਰਜ ਹੋਇਆ? ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਕਹਿੰਦੇ ਜਿਵੇਂ ਧਰੂ ਤੇ ਪ੍ਰਹਲਾਦ ਨੇ ਨਾਮ ਜਪਿਆ, ਇਸ ਤਰ੍ਹਾਂ ਨਾਮ ਤੁਸੀਂ ਵੀ ਜਪ ਲਓ। ਜੇ ਇਸ ਤਰ੍ਹਾਂ ਨਾਮ ਜਪ ਲਓਗੇ, ਕਹਿੰਦੇ ਤੁਹਾਡਾ ਵੀ ਨਾਮ ਬਹੁਤ ਉੱਚੀਆਂ ਥਾਵਾਂ ਤੇ ਲਿਖਿਆ ਜਾਣਾ। ਤੇ ਅੱਗੇ ਗੁਰੂ ਸਾਹਿਬ ਕਹਿੰਦੇ, ਦੁੱਖ ਹਰਤਾ ਇਹ ਬਿਧ ਕੋ ਸੁਆਮੀ, ਤੈ ਕਾਹੇ ਵਿਸਰਾਇਆ। ਜਿਹੜਾ ਕਹਿੰਦੇ ਸਾਡੇ ਦੁੱਖਾਂ ਨੂੰ ਖਤਮ ਕਰਨ ਵਾਲਾ ਪਰਮਾਤਮਾ, ਅਸੀਂ ਉਹਨੂੰ ਭੁੱਲ ਬੈਠੇ ਹਾਂ। ਦੁੱਖ ਹਰਤਾ ਇਹ ਬਿਧ ਕੋ ਸੁਆਮੀ, ਤੈ ਕਾਹੇ ਵਿਸਰਾਇਆ। ਅਸੀਂ ਮਾੜਿਆਂ ਕੰਮਾਂ 'ਚ ਖੱਚਤ ਹੋ ਗਏ, ਪਰਮਾਤਮਾ ਨੂੰ ਭੁੱਲ ਚੁੱਕੇ ਹਾਂ ਜੀ। ਪਰਮਾਤਮਾ ਨੂੰ ਹਮੇਸ਼ਾ ਹੀ ਯਾਦ ਰੱਖਣਾ ਚਾਹੀਦਾ, ਚਾਹੇ ਉਹਨੂੰ 2 ਮਿੰਟ, 5 ਮਿੰਟ, 10 ਮਿੰਟ, ਜਿੰਨਾ ਕੁ ਸਮਾਂ ਸਾਡੇ ਕੋਲ, ਅਸੀਂ ਉਹਨੂੰ ਵਾਹਿਗੁਰੂ ਵਾਹਿਗੁਰੂ ਕਹੀਏ। ਸਾਰਿਆਂ ਕੰਮਾਂ ਨੂੰ ਛੱਡ ਕੇ ਆਪਣੇ ਅੰਦਰ ਨੂੰ ਬਿਲਕੁਲ ਖਾਲੀ ਕਰਕੇ 5 ਮਿੰਟ, 10 ਮਿੰਟ ਉਸ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਜ਼ਰੂਰ ਲਾਈਏ ਅਸੀਂ। ਇੱਥੇ ਗੁਰੂ ਸਾਹਿਬ ਕਹਿੰਦੇ ਜਿਹੜਾ ਸਾਡੇ ਦੁੱਖਾਂ ਨੂੰ ਖਤਮ ਕਰਨ ਵਾਲਾ ਹੈ, ਉਹਨੂੰ ਭੁੱਲ ਗਏ ਅਸੀਂ, ਉਹਦੇ ਤੋਂ ਕਿਉਂ ਮੁਖ ਮੋੜ ਲਿਆ? ਜਿਹੜਾ ਸਾਡੇ ਦੁੱਖਾਂ ਨੂੰ ਦੂਰ ਕਰ ਦਿੰਦਾ, ਜਿਹੜਾ ਸਾਡੇ ਜੀਵਨ ਦੇ ਵਿੱਚ ਸੁੱਖ ਲਿਆ ਦਿੰਦਾ ਹੈ, ਜਿਹੜਾ ਸਾਡਾ ਸੁੱਖਾਂ ਦਾ ਦਾਤਾ ਹੈ, ਉਹਨੂੰ ਅਸੀਂ ਕਿਉਂ ਭੁਲਾਈ ਬੈਠੇ ਹਾਂ? ਅੱਗੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਜਬ ਹੀ ਸ਼ਰਨ ਗਈ ਕਿਰਪਾ ਨਿਧ, ਗੱਜ ਗਰਾਹਾ ਤੇ ਛੂਟਾ। ਗੱਜ ਕਹਿੰਦੇ ਹਾਥੀ ਨੂੰ, ਗਰਾਹਾ ਕਹਿੰਦੇ ਐ ਜਿਹੜਾ ਤੰਦੂਆ ਹੁੰਦਾ, ਤੰਦੂਆ ਭਾਵ ਕਿ ਜਿਹੜਾ ਮਗਰਮੱਛ ਹੁੰਦਾ। ਕਹਿੰਦੇ ਹਾਥੀ ਵੜਿਆ ਤਲਾਬ ਦੇ ਵਿੱਚ ਤੇ ਉਹਨੂੰ ਤੰਦੂਏ ਨੇ ਆਪ ਮਗਰਮੱਛ ਨੇ ਫੜ ਲਿਆ। ਐਸਾ ਫੜਿਆ, ਕਹਿੰਦੇ ਉਸ ਹਾਥੀ ਦੇ ਅੰਦਰੋਂ ਉਸ ਪਰਮਾਤਮਾ ਦਾ ਸਿਮਰਨ ਚੱਲ ਪਿਆ, ਯਾਦ ਆ ਗਿਆ ਪਰਮਾਤਮਾ। ਜਬ ਹੀ ਸ਼ਰਨ ਗਹੀ ਕਿਰਪਾ ਨਿਧ ਗੱਜ ਗਰਾਹਾ ਤੇ ਛੁੱਟਾ। ਕਹਿੰਦੇ ਉਹ ਵੀ ਉਸ ਬੰਧਨਾਂ ਤੋਂ ਛੁੱਟ ਗਿਆ ਜਿਹੜਾ ਬੰਧਨ ਉਹਦੇ ਤੇ ਪਿਆ ਸੀ। ਭਾਵ ਕਿ ਜਿਵੇਂ ਸਾਡੇ ਤੇ ਹਾਥੀ ਭਾਵ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੇ ਸਾਡੇ ਤੇ ਸਾਨੂੰ ਪਾਪਾਂ ਦੇ ਵਿੱਚ ਖੱਚਤ ਕਰ ਲਿਆ। ਕਹਿੰਦੇ ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਾਂਗੇ, ਕਹਿੰਦੇ ਇਹਨਾਂ ਤੋਂ ਆਜ਼ਾਦ ਹੋ ਜਾਂਗੇ। ਜਿਵੇਂ ਹਾਥੀ ਆਜ਼ਾਦ ਹੋ ਗਿਆ। ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਜਦੋਂ ਉਹਦੇ ਤੇ ਕਿਰਪਾ ਹੋਈ, ਭਾਵ ਕਿ ਜਦੋਂ ਉਹਦੀ ਸ਼ਰਨ 'ਚ ਗਿਆ। ਸ਼ਰਨ 'ਚ ਇਹ ਨਹੀਂ ਹੁੰਦਾ ਕਿ ਅਸੀਂ ਗੁਰਦੁਆਰਾ ਸਾਹਿਬ ਮੰਦਿਰ 'ਚ, ਆਪਣੇ ਘਰ ਬੈਠੇ ਵੀ ਵਾਹਿਗੁਰੂ ਵਾਹਿਗੁਰੂ ਕਹਿ ਲਓ, ਉਦੋਂ ਵੀ ਇਸ ਤਰ੍ਹਾਂ ਹੀ ਸਮਝ ਲਿਓ ਕਿ ਅਸੀਂ ਉਸ ਪਰਮਾਤਮਾ ਦੀ ਸ਼ਰਨ 'ਚ ਆ। ਤੇ ਅੱਗੇ ਗੁਰੂ ਸਾਹਿਬ ਕਹਿੰਦੇ, ਮਹਿਮਾ ਨਾਮ ਕਹਾ ਲਉ ਵਰਨੋ, ਰਾਮ ਕਹਿਤ ਬੰਧਨ ਤੇ ਟੁੱਟਾ। ਕਹਿੰਦੇ ਉਸ ਪਰਮਾਤਮਾ ਦੀ ਮਹਿਮਾ ਕਿੰਨੀ ਕੁ ਜਾਣੀਏ, ਕਿੰਨੀ ਕੁ ਕਹੀਏ, ਉਹਦੀ ਮਹਿਮਾ ਤੇ ਕਹਿਣ ਸੁਣਨ ਤੋਂ ਬਾਹਰ ਹੈ। ਜਿਹੜਾ ਰਾਮ ਕਹਿਣ ਦੇ ਨਾਲ ਏ ਸਾਡੇ ਬੰਧਨਾਂ ਨੂੰ ਤੋੜ ਦਿੰਦਾ। ਰਾਮ ਕਹਿਤ ਬੰਧਨ ਤੇ ਟੁੱਟਾ, ਜਿਹੜਾ ਸਾਡੇ ਬੰਧਨਾਂ ਨੂੰ ਤੋੜ ਦਿੰਦਾ। ਕਈ ਕਹਿੰਦੇ ਆ ਜੀ ਇਸ ਤਰ੍ਹਾਂ ਬੰਧਨ ਨਹੀਂ ਟੁੱਟਦੇ, ਪਰ ਗੁਰੂ ਸਾਹਿਬ ਨੇ ਕਿਹਾ ਤੁਸੀਂ ਆਓ ਤੇ ਸਹੀ, ਸ਼ਰਨ ਚ ਆਓ ਤੇ ਸਹੀ। ਜਦੋਂ ਸ਼ਰਨ ਚ ਆਓਗੇ ਤੁਹਾਡੇ ਅੰਦਰ ਪਏ ਹੋਏ ਬੰਧਨ ਸਾਰੇ ਟੁੱਟ ਜਾਣੇ ਐ। ਮਹਿਮਾ ਨਾਮ ਕਹਾ ਲਉ ਵਰਨੋ, ਕਹਿੰਦੇ ਪਰਮਾਤਮਾ ਦੀ ਮਹਿਮਾ ਕਿੰਨੀ ਕੁ ਜਾਣੀ, ਉਹ ਤੇ ਬੇਅੰਤ ਹੈ ਜੇ। ਉਹਦੇ ਤੋਂ ਜਿੰਨੇ ਮਰਜ਼ੀ ਖਜ਼ਾਨੇ ਭਰਾ ਲਈਏ, ਜਿੰਨੇ ਮਰਜ਼ੀ ਉਹਦੇ ਤੋਂ ਕਿਰਪਾ ਕਰਾ ਲਈਏ, ਪਰ ਅਸੀਂ ਕਿਰਪਾ ਕਰਾਉਣ ਵਾਲੇ ਬਣੀਏ ਤੇ ਸਹੀ। ਅਜਾਮਲ ਪਾਪੀ ਜੱਗ ਜਾਣੈ, ਨਿਮਖ ਮਾਹੇ ਨਿਸਤਾਰਾ। ਜਿਹੜਾ ਅਜਾਮਲ ਸੀ ਉਹ ਪੰਡਤਾਂ ਦੇ ਘਰ ਦਾ ਜਨਮ ਸੀ ਉਹਦਾ, ਪਰ ਪਾਪਾਂ ਦੇ ਵਿੱਚ ਖੱਚਤ ਹੋ ਗਿਆ। ਮਾੜੀ ਸੰਗਤ ਮਿਲ ਗਈ, ਮਾੜੀ ਸੰਗਤ ਦੇ ਕਾਰਨ ਆਹ ਸਰੀਰ ਨੂੰ ਰੋਗ ਲੱਗ ਗਿਆ। ਜਦੋਂ ਰੋਗ ਲੱਗਿਆ ਫਿਰ ਤੜਫਦਾ, ਚੀਕਾਂ ਮਾਰਦਾ। ਕਹਿੰਦੇ ਘਰ ਵਿੱਚ ਬੱਚਾ ਹੋਣ ਵਾਲਾ ਸੀ, ਕਿਸੇ ਮਹਾਤਮਾ ਦੇ ਨਾਲ ਮਿਲਾਪ ਹੋਇਆ। ਉਹ ਮਹਾਤਮਾ ਨੇ ਆਖਿਆ ਨਾਮ ਜਪਿਆ ਕਰ, ਵਾਹਿਗੁਰੂ ਵਾਹਿਗੁਰੂ ਕਿਹਾ ਕਰ। ਕਹਿਣ ਲੱਗਿਆ ਮੇਰੇ ਤੋਂ ਤੇ ਇੰਨਾ ਸਰੀਰ ਦੁਖੀ ਹੋ ਰਿਹਾ ਹੈ, ਵਾਹਿਗੁਰੂ ਕਿਹਾ ਹੀ ਨਹੀਂ ਜਾਂਦਾ। ਕਹਿਣ ਲੱਗਿਆ ਜਿਹੜਾ ਤੇਰੇ ਘਰ ਵਿੱਚ ਬੱਚੇ ਨੇ ਜਨਮ ਲੈਣਾ ਹੈ ਉਹਦਾ ਨਾਮ ਨਰਾਇਣ ਰੱਖ ਦੇ। ਬਸ ਨਰਾਇਣ ਰੱਖਿਆ, ਜਦੋਂ ਵੀ ਆਵਾਜ਼ ਮਾਰਦਾ ਉਹਨੂੰ ਨਰਾਇਣ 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 ਕਹਿੰਦਾ।
ਨਰਾਇਣ ਦੇ ਵਿੱਚ ਹੀ ਅਭੇਦ ਹੋ ਗਿਆ। ਕਹਿੰਦੇ ਅਜਾਮਲ ਪਾਪੀ ਜੱਗ ਜਾਣੇ, ਨਿਮਖ ਮਾਹੇ ਨਿਸਤਾਰਾ। ਕਹਿੰਦੇ ਉਸ ਪਰ ਬੱਚੇ ਦਾ ਨਾਮ ਨਰਾਇਣ ਲੈਣ ਦੇ ਨਾਲ ਏ ਕਹਿੰਦੇ ਉਹਦਾ ਵੀ ਪਾਰ ਉਤਾਰਾ ਹੋ ਗਿਆ। ਅਸੀਂ ਫਿਰ ਕਿਉਂ ਨਹੀਂ ਤਰ ਸਕਦੇ ਜੀ? ਅਸੀਂ ਵੀ ਤਰ ਸਕਦੇ ਹਾਂ, ਅਸੀਂ ਵੀ ਇਸ ਭਵ ਸਾਗਰ ਤੋਂ ਪਾਰ ਹੋ ਸਕਦੇ ਹਾਂ, ਪਰ ਅਸੀਂ ਨੇ ਕਦੇ ਅੰਦਰੋਂ ਅਜਾਮਲ ਪਾਪੀ ਵਾਂਗੂ ਗਨਕਾ ਵਾਂਗ ਕਦੇ ਅੰਦਰੋਂ ਸਿਮਰਿਆ ਹੀ ਨਹੀਂ। ਜਿੱਦੇ ਉਹਨਾਂ ਵਾਂਗ ਅੰਦਰੋਂ ਕਿਤੇ ਪਰਮਾਤਮਾ ਨੂੰ ਯਾਦ ਕਰ ਲਿਆ, ਫਿਰ ਉਸੇ ਦਿਨ ਨਿਮਖ ਮਾਹੇ ਨਿਸਤਾਰਾ, ਕਹਿੰਦੇ ਥੋੜੇ ਸਮੇਂ ਦੇ ਵਿੱਚ ਹੀ ਉਹਨੇ ਪਾਰ ਉਤਾਰਾ ਕਰ ਦੇਣਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰਹਿ ਪਾਰਾ। ਕਹਿੰਦੇ ਉਹਨੂੰ ਉਸ ਪਰਮਾਤਮਾ ਨੂੰ ਚੇਤ, ਨਾਨਕ ਕਹਿਤ ਚੇਤ ਚਿੰਤਾ ਮਨ, ਜਿਹੜਾ ਸਾਡੀਆਂ ਚਿੰਤਾ ਨੂੰ ਖਤਮ ਕਰ ਦਿੰਦਾ। ਚਿੰਤਾ ਮਨ ਦਾ ਭਾਵ ਹੁੰਦਾ ਪਰਮਾਤਮਾ, ਚੇਤ ਦਾ ਭਾਵ ਹੁੰਦਾ ਵਾਹਿਗੁਰੂ ਸਿਮਰਨ ਕਰਨਾ। ਕਿ ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਵੀ ਉਤਰੈ ਪਾਰਾ। ਕਹਿੰਦੇ ਤੇਰਾ ਵੀ ਪਾਰ ਉਤਾਰਾ ਹੋ ਜਾਣਾ, ਤੂੰ ਵੀ ਉਸ ਪਰਮਾਤਮਾ ਨੂੰ ਚਿੰਤਾ ਮਨ ਨੂੰ ਚੇਤਿਆ ਕਰ। ਜਿੱਦੇ ਉਹਨੂੰ ਅੰਦਰੋਂ ਚੇਤ ਲਿਆ ਨਾ, ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਬਾਹਰੋਂ ਤੇ ਦੁਨੀਆ ਹੀ ਵਾਹਿਗੁਰੂ ਵਾਹਿਗੁਰੂ ਕਹਿੰਦੀ ਹੈ, ਮੈਂ ਵੀ ਵਾਹਿਗੁਰੂ ਵਾਹਿਗੁਰੂ ਕਹਿਣਾ, ਤੁਸੀਂ ਵੀ ਕਹਿੰਦੇ ਹੋ, ਪਰ ਕਦੇ ਅਸੀਂ ਨੇ ਅੰਦਰੋਂ ਵਾਹਿਗੁਰੂ ਨਹੀਂ ਕਿਹਾ। ਜਿੱਦੇ ਅੰਦਰੋਂ ਕਹਿਤਾ ਨਾ, ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਰਾਮ ਰਾਮ ਤੇ ਦੁਨੀਆ ਕਹਿੰਦੀ ਫਿਰਦੀ ਹੈ, ਪਰ ਰਾਮ ਨੂੰ ਪਾਇਆ ਨਹੀਂ ਕਿਸੇ ਨੇ। ਕਿਉਂ ਨਹੀਂ ਪਾਇਆ? ਕਿਉਂਕਿ ਅੰਦਰੋਂ ਨਹੀਂ ਕਦੇ ਚੇਤਿਆ। ਜਿੱਦੇ ਅੰਦਰੋਂ ਸਿਮਰ ਲਿਆ, ਅੰਦਰੋਂ ਚੇਤ ਲਿਆ, ਉਹਦੇ ਕਹਿੰਦੇ ਤੇਰਾ ਵੀ ਪਾਰ ਉਤਾਰਾ ਹੋ ਜਾਣਾ। ਅਜਾਮਲ ਪਾਪੀ ਜੱਗ ਜਾਣੇ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਪੀ ਉਤਰਹਿ ਪਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।